ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ ਫੇਰ ਵੀ ਅਸੀਂ ਲੜਾਈ ਲੜੀ ਹੈ ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ ਨਹੀਂ ਤਾਂ ਤੂੰ ਦੇਖੀ ਤੈਨੂੰ ਕੀ ਹੋਊਗਾ ਇਹਦੇ ਬਾਵਜੂਦ ਤੁਸੀਂ ਹਿੱਲੇ ਨਹੀਂ ਇਹ ਜਿੱਤ ਮੈਂ ਤਾਂ ਥੋੜੀ ਮੰਦੀ ਐ ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ ਜਿੱਤੇ ਆਪਣੀ ਸਰਕਾਰ ਆਪਣੀ ਜਿਹੜੇ ਸੀਗੇ ਕੈਂਡੀਡੇਟਸ ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਮੈਂ ਮਜੀਠੇ ਹਲਕੇ ਦੇ ਸ਼ੂਨੀ ਅਕਾਲੀ ਦਲ ਦੇ ਵਰਕਰਸ ਤੇ ਕੈਂਡੀਡੇਟਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ ਤੁਸੀਂ ਬੜੀ ਤਕੜੀ ਲੜਾਈ ਲੜੀ ਹੈ ਪ੍ਰਸ਼ਾਸਨ ਦਾ ਤੇ ਪੁਲਿਸ ਦੀ ਤੱਕੇਸ਼ਾਈ ਦੇ باوجود ਉਹਨਾਂ ਦੀ ਤਾਨਾਸ਼ਾਈ ਦੇ باوجود ਤੁਸੀਂ ਤਗੜੇ ਹੋ ਕੇ ਅੱਗੇ ਆਏ ਹੋ ਤੇ ਤੁਸੀਂ ਲੜਾਈ ਲੜੀ ਹੈ ਮਜੀਠੇ ਹਾਈਕੀ ਦੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀਡੀ ਇਹਨਾਂ ਨੇ ਸਾਡੇ ਨਾਲ ਤੱਕੀਸ਼ਾਈ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਆ ਪਹਿਲਾਂ ਤਾਂ ਨਾਮਿਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਉਹ ਸਾਰਿਆਂ ਨੇ ਦੇਖਿਆ ਇਹਨਾਂ ਨੇ ਕੀ ਕੁਝ ਕੀਤਾ ਹੈ ਟਾਡੇ ਕੈਂਡੀਡੇਟਸ ਨੂੰ ਫੋਨ ਕਰ ਕਰਕੇ ਧਮਕੀਆਂ ਦੇ ਕੇ ਕਈ ਕਈ ਬੰਦਿਆਂ ਨੂੰ ਤਾਂ ਇਹਨਾਂ ਨੇ ਅੰਦਰ ਵੀ ਘਾਤਿਆ 307 ਦੇ ਪਰਚੇ ਵਿੱਚ ਜੋਬਨ ਵਰਗੇ ਜਿਹੜੇ ਅ ਅਬਦਾਲੀਤੋ ਨੇ ਸੋਇਆ ਕਲਾਮ ਉਹਨਾਂ ਨੂੰ ਇਹਨਾਂ ਨੇ ਅੰਦਰ ਘਾਤਿਆ ਫੇਰ ਵੀ ਇਹਨਾਂ ਨੇ ਤਕੜੀ ਹੁਕ ਲੜਾਈ ਲੜੀ ਹੈ ਅ ਸਰਕਾਰ ਸਰਕਾਰ ਨਾਲ ਸਰਕਾਰ ਨਾਲ ਕੋਈ ਲੜਾਈ ਲੜਨਾ ਸੌਖਾ ਨਹੀਂ ਹੁੰਦਾ ਫਿਰ ਵੀ ਇਹ ਸਾਰੇ ਅੱਗੇ ਆਏ ਨੇ ਤੇ ਚੀਣੀ ਹਟੇ ਸਿਰ ਨਹੀਂ ਚੁਕਾਇਆ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਡੇ ਸਾਡਾ ਸਾਥ ਦਿੱਤਾ VOTING PERCENTAGE ਕਿਥੇ 60 70 ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਧੀ ਅੱਜ VOTING PERCENTAGE 40 ਤੋਂ ਹਟਾ ਹੈ ਇਹੀ ਇੱਕ ਨਕਾਰੀ ਹੈ ਸਰਕਾਰ ਦੀ ਲੋਕਾਂ ਨੇ ਨਕਾਰਤਾ ਹੈ ਸਰਕਾਰ ਨੂੰ ਤਾਂ ਹੀ ਬਾਹਰ ਨਹੀਂ ਨਿਕਲ ਕੇ ਆਏ ਇਨਾਂ ਦੀ ਧੱਕੇਸ਼ਾਹੀ ਦੇ ਡਰ ਨਾਲ ਇਹ ਬਾਹਰ ਨਹੀਂ ਨਿਕਲ ਕੇ ਆਏ ਜੇ ਇਲੈਕਸ਼ਨ ਤੁਸੀਂ ਐ ਕਰਾਣੀ ਹੈ ਤਾਂ ਫਾਇਦਾ ਕੀ ਹੋਇਆ ਲੋਕਾਂ ਦੀ ਜਿਹੜੀ ਮੰਗ ਹੈ ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ ਕਰਾਉਂਦੇ ਹੀ ਨਹੀਂ ਇਸ ਤੋਂ ਵਧੀਆ ਹੁੰਦਾ ਜਿਵੇਂ ਜਿਹੜਾ 40% ਆਏ ਹੈ ਇਹ ਵੀ ਇੱਕ ਰਿਜੈਕਸ਼ਨ ਹੀ ਹੈਗੀ ਸਰਕਾਰ ਦੀ ਜਿਹੜੀ ਮਾਵਾ ਧੀਆਂ ਸੀ ਗਿਆ ਮਜੀਠੇ ਹਲਕੇ ਦੀ ਬਹੁਤ ਕਾਕ ਤੇ ਗੰਤੀ ਅੱਗੇ ਆਈ ਸੀ ਗਿਆ ਵੋਟ ਪਾਣ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕੋਈ ਫਾਇਦਾ ਨਹੀਂ ਇੱਥੇ ਆ ਕੇ ਜੋ ਹੋਣਾ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਸੀਗਾ ਪ੍ਰਸ਼ਾਸਨ ਨੇ ਪੁਲਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ ਇਹ ਜਿੱਤ ਹੈਗੀ ਪੁਲਸ ਦੀ ਪੁਲਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ ਬਹੁਤ ਵਧਾਈ ਤੁਹਾਨੂੰ ਪਰ ਪਰ ਸ਼ੂਮਨੀ ਅਕਾਲੀਦਰ ਦੇ ਵਰਕਰ ਇੱਕ ਅਸਲੀ ਜਰਨਲ ਨੇ ਕਿਉਂਕਿ ਇਹਨਾਂ ਨੇ ਧੱਕਾ ਹੋਣ ਦੇ ਬਾਵਜੂਦ ਵੀ ਲੜਾਈ ਨਹੀਂ ਛੱਡੀ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ ਫੇਰ ਵੀ ਅਸੀਂ ਲੜਾਈ ਲੜੀ ਹੈ ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ ਨਹੀਂ ਤਾਂ ਤੂੰ ਦੇਖੀ ਤੈਨੂੰ ਕੀ ਹੋਊਗਾ ਇਹਦੇ باوجود ਤੁਸੀਂ ਹਿੱਲੇ ਨਹੀਂ ਇਹ ਜਿੱਤ ਮੈਂ ਤਾਂ ਥੋੜੀ ਮੰਦੀ ਹੈ ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ ਜਿੱਤੇ ਆਪਣੀ ਸਰਕਾਰ ਆਪਣੀ ਜਿਹੜੀ ਸੀਗੇ ਕੈਂਡੀਡੇਟਸ ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ ਇਹ ਜੀ ਜਿੱਤ ਜੀ ਇਹਨਾਂ ਨੂੰ ਜਿੱਤ ਲੱਗਦੀ ਹੈ ਕਿ ਤੁਸੀਂ ਇੱਕ ਲੇਡੀ ਨੂੰ ਤੀਆਂ ਪੈਣਾ ਨੂੰ ਜਿਹੜੀ ਜਿਹੜੀ ਵੋਟਾਂ ਪਾਣ ਜਾ ਰਹੀਆਂ ਸੀਗੀਆਂ ਜਿਹੜੀ ਨਾਮਿਨੇਸ਼ਨ ਫਾਈ ਕਰਨ ਦੀ ਖੜੀਆਂ ਸੀਗੀਆਂ ਉਹਨਾਂ ਨਾਲ ਤੁਸੀਂ ਧੱਕੇਸ਼ਾਈ ਕਰੋ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਮੇਰੇ ਘਰ ਵਾਲੇ ਨੂੰ ਅੰਦਰ ਕਰਕੇ ਤੇ ਮੈਨੂੰ ਕੇਰ ਕੇ ਤੁਸੀਂ ਜਿੱਤ ਸਕਦੇ ਹੋ ਤਾਂ ਤੁਹਾਨੂੰ ਇਹ ਜਿੱਤ ਮੁਬਾਰਕ ਹੋਵੇ ਕਿਉਂਕਿ ਪੰਜਾਬ ਚ ਕੋਈ ਇਸ ਨੂੰ ਜਿਤਨੀ ਸਮਝ ਸਮਝਦਾਉਂ। ਧੀਰ ਭੈਣਾਂ ਦਾ ਸਤਕਾਰ ਕਰਨਾ ਤਾਂ ਇਹਨਾਂ ਨੂੰ ਆਉਂਦਾ ਹੀ ਨਹੀਂ ਹੈ। ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਵਰਕਰ ਸਾਹਿਬਾਨ ਤੇ ਕੈਂਡੀਡੇਟ ਸਾਹਿਬਾਨ ਇਹ ਲੜਾਈ ਲੜੇ ਐ ਉਹ ਡਟ ਕੇ ਖੜੇ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।